ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਹੈ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਸੱਜਣੋ, ਆਪਣੀ ਜ਼ਰੂਰ ਦੋ ਟਾਈਮ ਤਸੱਲੀ ਕਰਿਆ ਕਰੋ ਪਸ਼ੂ ਦੀ। ਜਿਹੜਾ ਸੂਇਆ ਸਵਾਇਆ ਪਸ਼ੂ ਆ ਉਹਨੂੰ ਦੋ ਟਾਈਮ ਚਵਾਈ ਕਰੋ। ਜੇ ਕੋਈ ਭੈਣ ਭਰਾ ਦੂਰ ਬੈਠਾ ਹੈ, ਵੀਡੀਓ ਕਾਲ ਤੇ ਵੀ ਚਵਾਈ ਕਰ ਸਕਦਾ ਹੈ। ਜਿਹੜਾ ਪਸ਼ੂ ਗੱਭਣ ਏ ਉਹਨੂੰ ਟਿੱਪਿਆ ਕਰੋ, ਤਸੱਲੀ ਕਰਿਆ ਕਰੋ। ਬਾਕੀ YouTube channel ਵੇਖਣ ਵਾਲਿਆਂ ਨੂੰ ਤੇ Facebook channel ਵੇਖਣ ਵਾਲਾ ਧੰਨਵਾਦ ਸਾਰਿਆਂ ਦਾ। ਅੱਜ ਦੀ ਆਪਣੀ ਸੱਜਣੋ ਵਿਜ਼ਿਟ ਪਿੰਡ ਅਮੀਰਕੇ, ਨੇੜੇ ਰਹਿ ਗਿਆ ਅਮਰਕੋਟ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਇਹਨੂੰ ਪੱਟੀ। ਬਾਈ ਬਲਵਿੰਦਰ ਸਿੰਘ ਕੋਲ ਪਹੁੰਚੇ ਆ, ਬਿੱਟੂ ਕੋਲ। 5-6 ਮਈਆਂ ਸੱਜਣੋ ਇੱਥੋਂ ਵਿਖਾਉਣੇ ਆਪਾਂ, ਸੂਈਆਂ ਸਵਾਈਆਂ ਸਾਰੀਆਂ। ਫਰਜ਼ ਸਮਝ ਕੇ ਬਾਕੀ ਬਣੇ ਰਹੋ ਐਂਡ ਤੱਕ। ਕਰਦੇ ਆਂ ਗੱਲਬਾਤ ਬਾਈ ਬਿੱਟੂ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਓਕੇ ਰਿਪੋਰਟਾਂ ਪੂਰੀਆਂ ਆਨੰਦ ਵੱਜਿਆ?
ਵਧੀਆ ਵਧੀਆ ਜੀ, ਵਧੀਆ ਜੀ। ਹਾਂਜੀ, ਰੱਬ ਥੋੜਾ ਜਿਹਾ ਮਾੜਾ ਕਰਨ ਡਿਆ ਹੈ।
ਚੱਲ ਸ਼ੁਕਰ ਹੈ ਮਾਲਕ ਦਾ।
ਹਾਂਜੀ, ਚਲੋ ਜੋ ਤਿਸ ਭਾਵੇ ਨਾਨਕਾ, ਸਾਈ ਗੱਲ ਚੰਗੀ।
ਨਹੀਂ ਚਾਹੀਦਾ ਆ। ਹਾਂ, ਪੱਕੀ ਗੱਲ ਆ।
ਹਾਂਜੀ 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 ਹਾਂਜੀ।
ਬੜਾ ਕਹਿਰ ਵਰਤਣ ਡਿਆ ਜੀ, ਕਈਆਂ ਦੇ ਘਰਾਂ ਦੇ ਘਰ ਰੁੜ ਗਏ ਆ, ਕਈਆਂ ਦੀਆਂ ਜ਼ਿੰਦਗੀਆਂ ਵੀ ਚਲ ਗਈਆਂ ਪਾਣੀ ਦੇ ਵਿੱਚ, ਹਨਾ।
ਤਬਾਹ ਹੋ ਗਏ, ਫਸਲ ਜਿਹੜੀ ਆ। ਹਾਂਜੀ ਹਾਂਜੀ, ਜ਼ਿਆਦਾ ਫਸਲਵਾੜੀ ਵਾਸਤੇ ਬਹੁਤ ਮਾੜਾ ਜੀ।
ਆ ਪੁੱਤਾਂ ਵਾਂਗੂ ਜਿਹੜੀ ਫਸਲ ਪਾਲੀ ਹੁੰਦੀ ਆ ਤੇ ਜਿਹੜੀ ਰੁੜ ਗਈ ਸਾਰਿਆਂ ਦੀ, ਧਾਈਆਂ ਮਾਰ ਮਾਰ ਰੋਣ ਦੇ ਭੈਣ ਭਰਾ ਕਈ ਹੈ।
ਹਾਂਜੀ ਹਾਂਜੀ ਹਾਂਜੀ।
ਬਹੁਤ ਜ਼ਿਆਦਾ ਬਾਈ ਬਿੱਟੂ ਨੁਕਸਾਨ ਹੋ ਗਿਆ ਨਾ।
ਚਲੋ ਜੋ ਰੱਬ ਨੂੰ ਚੰਗਾ ਲੱਗਦਾ ਜੀ, ਹੋਣਾ ਤੇ ਉਹੀ ਹੈ ਜੀ।
ਆ ਤੇ ਇੱਕ ਐਡਰੈਸ ਨੋਟ ਕਰੀਏ ਬਾਈ ਬਲਵਿੰਦਰ।
ਹਾਂਜੀ। ਪਿੰਡ ਮੀਰਕੇ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਜੀ।
ਹਾਂ ਹਾਂ, ਤੇ ਮੋਬਾਈਲ ਨੰਬਰ ਬਾਈ?
950992 ਜੀ, 2003 ਜੀ।
ਤੇ ਬਾਈ ਜੀ ਆ ਨੀਲੀ ਰਾਵੀ ਫਿਰ ਸੂਈ ਆ।
ਹਾਂਜੀ।
ਠੀਕ ਹੈ, ਕਿੰਨਾ ਦੁੱਧ ਹੋਊਗਾ?
ਇਹਦੇ ਜਿਹੜਾ ਦੁੱਧ ਜਿਹੜਾ 9.5 10 ਕਿਲੋ ਜੀ, 10 ਕਿਲੋ ਮੰਨੋ ਜੀ।
9 ਹੀ ਦੱਸੀਏ ਆਪਾਂ ਨਾ, 9 ਹੀ ਦੱਸੀਏ।
9 ਹੀ ਜਾਂਦੇ ਜੀ। ਹਾਂਜੀ।
ਕੱਟਾ ਮਗਰ।
ਕੱਟਾ ਮਗਰ ਜੀ। ਹਾਂਜੀ।
ਤੇ ਖੋਲ ਦਈਏ
ਸੂਇਆ ਕੋਈ ਭਾਵੇਂ ਚੌਥਾ ਲਾ ਲੇ, ਕੋਈ ਲਾ ਲੇ ਪੰਜਵਾਂ ਜੀ।
ਆ। ਆਪਦੀ ਸਮਝ ਆ, ਆਪਦੀ ਸਮਝ ਆ।
ਹਾਂਜੀ, ਆਪਣੇ ਆਂਦੇ ਤੀਜੇ ਆ ਜੀ।
ਬਾਕੀ ਗੱਲ, ਬਾਕੀ ਗੱਲ ਸਹੀ ਗੱਲ ਆ।
ਹਾਂਜੀ। ਹੈਂ? ਹਾਂ,
ਬਾਕੀ ਚੋਣ ਓਕੇ ਆ ਪੂਰੀ।
ਬਹੁਤ ਸੋਹਣੀ, ਪੂਰੀ ਵਧੀਆ।
ਲਓ ਬਈ, ਲੈ ਆ ਬਈ, ਲੈ ਆ।
ਜਿਹੜਾ ਜਿਹੜਾ ਵਪਾਰੀਆਂ ਵਾਲਾ ਦੁੱਧ ਆ 13 ਕਿਲੋ ਹੀ ਹੋਊ, 12 13 ਕਿਲੋ ਹੀ।
ਤੋਰਾ ਬੜਾ ਹਨਾ। ਹੂੰ ਹੂੰ ਠੀਕ ਹੈ।
ਹਾਂਜੀ, ਪਰ ਆਪਾਂ ਜਿਹੜਾ ਦੱਸਣਾ ਉਹ ਜਿਹੜਾ ਹੈਗਾ।
ਹੂੰ ਹੂੰ ਲਓ ਜੀ, ਤੇ ਰੇਟ ਬਾਈ ਜੀ?
ਇਹਦਾ ਸੰਧੂ ਸਾਹਿਬ ਮੁੱਲ 90 ਨਾ ਕਰ ਲਈਏ ਜੀ।
ਠੀਕ ਕਰਦਾ 90 ਕਰਨ ਨੂੰ।
ਹਾਂਜੀ। ਵੇਖੋ ਪੰਡਾ ਪਾਈ ਬੈਠੀ ਆ।
ਪਾਈ ਤੇ ਬੈਠੀ ਆ ਜੀ।
ਹਾਂਜੀ।
ਚੱਲ ਜਾਇਜ਼ ਕਰ ਦਈਏ।
5000 ਛੋੜ ਕਰ ਦਈਏ।
85?
ਹਾਂਜੀ।
85?
ਕਿ ਹੋਰ ਕਰੀਏ ਜੀ?
ਹੋਰ ਕਰ ਦੇਣੀ ਤੂੰ।
ਕਿੰਨੀ ਕਰੀਏ ਦੱਸੋ ਜੀ।
ਆਪੇ ਕਰ ਦੂੰ।
ਜਿਹੜਾ ਹਾਂ ਨਾ ਇਹ ਸੰਧੂ ਸਾਹਿਬ 75,000 ਦੀ ਆ।
ਵਾਹ ਵਾਹ ਵਾਹ, 75 ਦੀ।
10,000 ਛੋੜ ਹੋ ਗਈ।
ਹੋ ਗਈ।
15 ਹੋ ਗਈ।
ਜਿੰਨੇ ਵੀ ਹੋ ਗਏ ਹੁਣ ਜਾਨ ਦਈਏ।
ਹਾਂਜੀ। 200 ਛੋੜ ਹੀ ਹੋਣੀ ਹੈ ਜੀ ਹੁਣ।
ਜਿੰਨੀ ਵੀ ਹੋ ਗਈ। 15 ਹੀ ਕਰੀਏ, ਸਿੱਧੀ ਹੋ ਗਈ ਆ।
ਹਾਂਜੀ, 75,000 ਦੀ ਹਾਂ ਨਾ। ਹਾਂਜੀ।
15,000 ਹੀ ਛੋੜ ਕਰਤੀ ਆ ਹਨਾ।
ਆਹ ਦੂਜੇ ਪਹਿਲੇ ਸੂਏ ਝੋਟੀ ਜੀ।
ਗੱਭਣ ਹਨਾ?
ਹਾਂਜੀ। ਹਾਂਜੀ।
ਠੀਕ ਆ।
ਤਿਆਰ ਜੀ।
ਬਿਲਕੁਲ ਹਨਾ।
ਹਾਂਜੀ, ਸੀਲ ਸਾਲ ਵੇਖੋ ਜੀ। ਹਾਂ, ਲੈ ਜਾਣਾ ਜੀ ਹੱਸ ਗਈ ਹੈ।
ਦਿਨ ਲੈ ਜੂ ਬਾਈ ਦੋ ਚਾਰ। ਹਾਂ ਲੈ, ਝੋਟੀ ਚੰਗੀ ਆ ਹਨਾ।
ਹਾਂ।
ਕੱਦ ਕੁੱਦ ਬੜਾ ਚੰਗਾ।
ਹਾਂਜੀ।
ਚਲੋ ਤੋਰ ਦੇ। ਲਓ ਜੀ।
ਇਹ ਨਾ ਝੜੀ ਨਾਲ ਥੋੜੇ ਡੰਗਰ ਠੱਪੇ ਜੇ ਪਏ ਆ।
ਬਾਈ ਪੱਠਾ ਤਾਂ ਹੈਗਾ ਹੀ ਨਹੀਂ ਕਿਸੇ ਦਾ, ਖੁਰਲੀਆਂ ਦੀ ਤੂੜੀ ਪਈ ਹਰ ਇੱਕ ਦੇ ਘਰੇ ਹੈ।
ਹਾਂਜੀ।
ਪਾਣੀ ਨੇ ਤੇ ਇੱਕ ਨਾ ਤਬਾਹੀ ਲਿਆਤੀ ਫੜ ਕੇ ਨੇ। ਲੈ ਬਾਈ ਜੀ, ਮੋੜ ਲਿਆਓ।
ਸੰਧੂ ਸਾਹਿਬ ਦੋ ਦੰਦ ਜੀ।
ਦੋ ਦੰਦ ਦੁੱਗੀ ਆ ਪਿਓਰ।
ਹਾਂਜੀ, ਦੋ ਪਿਓਰ।
ਅੱਛਾ, ਫੇਰ ਤੇ ਉਮਰਾ ਕੋਈ ਵੀ ਨਹੀਂ ਤੇ। ਲਓ ਜੀ। ਹਾਂਜੀ।
ਇਹ ਝੋਟੀ ਤੇ ਸੰਧੂ ਸਾਹਿਬ ਉਹ ਝੋਟੀ ਇੱਕੋ ਘਰੋਂ ਲਈਆਂ।
ਅੱਛਾ, ਠੀਕ ਆ।
ਹਾਂਜੀ। ਹਾਂ।
ਇਹਦਾ ਰੇਟ ਕੀ ਰਹਿ ਗਿਆ?
ਇਹਦਾ ਸੰਧੂ ਸਾਹਿਬ 1,20,000 ਰੁਪਇਆ ਮੁੱਲ ਕਰੀਏ।
ਅੱਛਾ, ਜੀਤ ਕਰਦਾ ਬੜਾ, ਪਾਣੀ ਪੂਣੀ ਨਾਲ ਡੁੱਬੇ ਫਿਰਦੇ ਲੋਕ ਹਨਾ।
ਹੈ। ਨਹੀਂ ਸੰਧੂ ਸਾਹਿਬ ਕਰਨਾ ਨਾ। ਹਾਂ ਹਾਂ, ਤੇ ਨਾ ਸੰਧੂ ਸਾਹਿਬ 95,000 ਦੀ।
ਹਾਂ, 95 ਦੀ।
ਹੈ।
ਮੈਂ ਆਨੰਦ ਬੰਦ ਇਹਦੇ।
ਹੈ, ਦੱਸੋ ਫਿਰ।
ਹਾਂ, ਨਾ ਹੀ ਕਰਦੇ, ਆਪੇ ਕਰਦੇ।
ਤੁਸੀਂ ਕਰਾ ਲਿਓ।
ਨਹੀਂ, ਮੈਂ ਨਹੀਂ, ਆਪੇ ਕਰ ਦੂੰ।
ਹਾਂਜੀ।
1 ਲੱਖ ਦਾ।
90 ਦੀ ਹਾਂ ਨਾ ਕਰ ਦਈਏ।
ਦੋ ਛੱਡ ਦਿਓ ਫਿਰ।
88 ਇਹਦੇ ਉੱਤੇ ਫਿਰ ਵੈਗਰੂ ਵੈਗਰੂ ਯਾਰ ਉੱਤੇ।
ਮੈਂ ਨਾ ਉੜਦੀ ਜਾਵੇਗੀ, ਉੜਦੀ ਜਾਵੇ।
ਦੋ ਦੰਦ ਸੱਜਣੋਂ ਕੱਟੀ ਆ ਤੇ 88,000 ਦੀ ਜੈਸਨ ਉਹਦੇ ਮਗਰੋਂ ਲੇਵਾ ਵਿਖਾ ਦੋ ਇਸ ਤਰ੍ਹਾਂ।
ਹਾਂਜੀ। ਹਾਂਜੀ, ਫੱਟੀ ਵਾਲਾ ਚੱਡਾ, ਫੱਟੀ ਵਾਲਾ ਚੱਡਾ ਵੇਖੋ।
ਕੱਦ ਵੇਖੋ ਕਿੱਡਾ। ਹਾਂ, ਥਣਾ ਥੁਣਾ ਦੀ ਬਿਲਕੁਲ ਸਫਾਈ ਆ, ਓਕੇ ਆ, ਥਣ ਤਿੱਪਣ ਚੰਗੀ ਹੋਊਗੀ।
ਹੈਂ, ਹਾਂਜੀ। ਹਾਂ, ਆ ਪਹਿਲੇ ਸੂਏ ਪਲੂਣ, ਦੋ ਦੰਦ ਇਹ ਵੀ ਦੋ।
ਤੇ ਆ ਆ ਗਈ ਸੂਈ ਹੋਈ, ਇਹ ਵੀ ਪਲੂਣ ਹੀ ਸੂਈ ਆ। ਵਾਹ ਵਾਹ, ਦੋ ਦੋ ਦੰਦ ਹੀ ਆ।
ਹਾਂਜੀ।
ਕੱਟੀ ਵੇਖ, ਫੇਸ ਕੁਆਲਿਟੀ ਕੱਟੀ ਦੀ ਵੇਖ ਹਨਾ।
ਹਾਂ। ਹਾਂਜੀ।
ਲਾਡੀਆਂ ਪਾਡੀਆਂ ਕਰਦੀ ਤੇਰੇ ਨਾਲ।
ਮੈਂ ਨਾ ਸੰਧੂ ਸਾਹਿਬ ਲੋਕੀ ਕਹਿ ਦਿੰਦੇ ਆ ਦੋ ਦੰਦ।
ਲਓ ਜੀ। ਅੱਛਾ, ਕਹਿਣ ਦੀ ਨਹੀਂ ਹੈਗੀ ਆ ਦੋ ਦੰਦ ਵਿੱਚ।
ਆ ਵੇਖੋ। ਹਾਂਜੀ, ਇਹ ਝੋਟੀ ਇੱਧਰ ਦੀ ਨਹੀਂ ਆ ਤੇ ਝੋਟੀ ਇੱਧਰ ਦੀ ਹੈ।
ਹਾਂ, ਚੱਲ ਰਹਿਣ ਦੇ।
ਆ ਵੇਖੋ, ਆ ਵੇਖੋ ਜੀ।
ਬਿਲਕੁਲ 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 ਬਿਲਕੁਲ।
ਹਾਂਜੀ, ਆ ਵੇਖੋ ਦੋ ਦੰਦ। ਹਾਂ, ਕੱਟਾ ਸੰਧੂ ਸਾਹਿਬ, ਕੱਟਾ ਮਾਲੀ ਆ ਗਿਆ।
ਕੱਟੀ ਮਗਰ ਕੱਟਾ ਆ ਗਿਆ ਹਨਾ। ਲਓ ਜੀ,
ਮਾਲੀ ਵੀ ਸੰਧੂ ਸਾਹਿਬ ਇੱਕ ਰੰਗ ਕਾਲਾ।
ਲਓ ਜੀ,
ਮੱਝ ਵੀ ਇੱਕ ਰੰਗ ਕਾਲੀ।
ਲਓ ਜੀ ਸੱਜਣੋ, ਇਹਨੂੰ ਭੀੜੀ ਕਰ ਬਈ ਮੈਂ।
ਤੇ ਦੁੱਧ ਕਿੰਨਾ ਹੋਊ ਬਾਈ?
ਦੁੱਧ ਸੰਧੂ ਸਾਹਿਬ 7 ਕਿਲੋ ਅਜੇ ਬੌਲਾ ਹੀ ਆ।
ਅੱਛਾ।
ਨਾੜੂ ਨਾਲ ਉਹ ਵੇਖ ਲਓ, ਕੱਲ ਦੀ ਸੂਈ, ਪਰਸੋਂ ਦੀ ਸੂਈ ਜੀ।
ਲੈ ਆ। ਅੱਛਾ।
ਹਾਂਜੀ, ਤੇ ਕੱਟੇ ਤੇ ਤਾਂ ਮਰ ਮਰ ਜਾਂਦੀ।
ਕੱਟੇ ਤੇ ਫਿਰ ਤਾਜੀ ਸੂਈ, ਇਹਨੇ ਜਾਣਾ ਹੀ ਜਾਣਾ।
ਹਾਂਜੀ,
ਤੇ ਇਹਦਾ ਰੇਟ ਬਾਈ ਜੀ?
ਇਹਦਾ ਸੰਧੂ ਸਾਹਿਬ ਨਿੱਕਾ ਜਿਹਾ ਹੀ।
ਕਿੰਨਾ?
ਹਾਂ, 1,05,000।
ਕਿੰਨਾ ਜੀ? ਇੱਕ ਪੰਜ।
ਹਾਂਜੀ, ਉਹਦੇ ਚ 10,000 ਹੀ ਛੋੜ।
ਉਹ ਚੋਂ 95।
ਹਾਂ, ਨਾ ਹੀ।
ਹਾਂ ਤੇ ਨਾ ਹੀ ਆ।
ਹਾਂਜੀ।
ਅੱਛਾ, ਇਹਦੇ ਉੱਤੇ ਫਿਰ ਰੱਬ ਦਾ ਨਾਂ ਹੈ।
ਹਾਂ, 93,000 ਦੀ।
92 ਦੀ ਕਰਦੇ ਜਾਂਦਾ।
ਨਹੀਂ, 92 ਧੱਕਾ ਹੋਣਾ ਜੀ।
ਅੱਛਾ, ਵੇ
ਹਾਂ ਸੰਧੂ ਸਾਹਿਬ, ਝੋਟੀ ਇਹ ਦੇਖੋ, ਐ
ਇਸ ਤਰ੍ਹਾਂ ਹੀ ਗੱਲ ਸਿਰਾ ਹੀ ਹੋਈ ਪਈ ਇਹਦੇ ਉੱਤੇ ਰੱਬ ਦਾ ਨਾਂ ਹੈ।
ਹੈਗੀ ਗੱਲ ਕਿ ਨਹੀਂ? ਹਾਂ, ਜਿਸ ਤਰ੍ਹਾਂ ਮਰਜ਼ੀ ਚੋਈ ਜਾਵੇ।
ਇੰਨੀ ਸੀਲ ਬਹੁਤ ਸੀਲ।
ਹਾਂ, ਆਹ ਵੀ ਸੀਲ ਹੈ।
ਠੀਕ ਹੈ ਜੀ। ਤੇ ਆ ਜਾ ਮੇਰਾ ਵੀਰ ਇੱਥੇ।
ਜੀ। ਦੁੱਧ 8 ਕਿਲੋ।
8 ਕਿਲੋ।
ਹਾਂਜੀ, ਐ ਕੱਟਾ ਜੀ।
ਕੱਟਾ ਮਗਰ।
ਹਾਂਜੀ,
ਲਓ ਜੀ, ਲਓ ਜੀ। ਸੂਏ ਦਾ ਅੰਦਾਜ਼ਾ ਜਿੰਨਾ ਮਰਜ਼ੀ ਲਾ ਲਿਓ, ਬਾਈ ਬਿੱਟੂ ਕਹਿੰਦਾ ਕੱਦ ਵੱਡਾ ਹਨਾ, ਵੱਡੇ ਢਾਂਚੇ 'ਚ।
ਹੈਗੀ ਵੱਡੀ ਹੈ।
ਦੁੱਧ 8 ਕਿਲੋ ਹੈਗਾ ਖੁੱਲਾ ਡੁੱਲਾ। ਲਓ ਜੀ, ਮਗਰ ਕੱਟਾ ਜੇ। ਤੇ ਇਹਦਾ ਬਾਈ ਬਿੱਟੂ ਰੇਟ?
ਇਹਦਾ ਸੰਧੂ ਸਾਹਿਬ ਹਾਂ ਨਾ 80,000 ਰੁਪਏ।
ਹਾਂਜੀ, ਜੈਸ ਨੋ ਹੀ ਆ।
ਜੈਸ ਨੋ ਹੀ
ਤੇ ਘਟਾਉਣਾ ਕੋਈ?
ਸੰਧੂ ਸਾਹਿਬ, ਜੇ ਸਿਰ ਖਪਾਈ ਵਾਲਾ ਕੰਮ ਨਹੀਂ, 2000 ਹੋਰ ਛੱਡ ਦੇਣਾ, 70,000 ਦੇ।
ਠੀਕ ਆ, ਦੇ ਦਿਓ।
ਹਾਂਜੀ,
ਤੇ ਅੱਗੇ ਜਿਹੜੀ ਆ ਗੱਭਣ ਆ?
ਇਹ ਸੰਧੂ ਸਾਹਿਬ 1 ਮਹੀਨਾ ਬਾਕੀ ਆ ਜੀ।
ਅੱਛਾ, ਸੂਣ ਚ ਰਹਿ ਗਿਆ।
ਹਾਂਜੀ, ਸੂਣ ਚ ਰਹਿ ਗਿਆ ਜੀ।
ਚੈੱਕ ਕਰਾ ਕੇ ਭਾਵੇਂ ਕੋਈ ਤਸੱਲੀ ਕਰਾ ਲੇ।
ਜਿਹੜਾ ਮਰਜੀ ਚੈੱਕ ਕਰਾ ਕੇ, ਥਣ ਟਿੱਪ ਕੇ ਫਿਰ ਪੈਸੇ ਦੇ ਦੇ।
ਚਲੋ ਜੀ, ਲਾਇਓ।
ਹਾਂਜੀ, ਭਾਰ ਪਿੱਛੇ ਦੀ ਫੁੱਲ ਗਰੰਟੀ।
ਓਕੇ ਜੀ।
ਹਾਂਜੀ
ਲਓ ਜੀ, ਭਾਰ ਪਿੱਛੇ ਦੀ ਫੁੱਲ ਗਰੰਟੀ। 1 ਮਹੀਨਾ ਸੱਜਣੋਂ ਰਹਿ ਗਿਆ ਸੂਣ ਦੇ ਵਿੱਚ।
ਹਾਂਜੀ, ਥਣਾਂ ਦੀ ਤੇ ਟਿੱਪ ਕੇ ਫਿਰ ਪੈਸੇ ਦੇ ਦੇ।
ਬਿਲਕੁਲ ਬਿਲਕੁਲ।
ਹਾਂ,
ਲਓ ਜੀ, ਤੇ ਇਹਦਾ ਰੇਟ ਵੀ ਜਾਇਜ਼ ਹੀ ਆ,
ਇਹਦਾ ਹਾਂ ਨਾ ਸੰਧੂ ਸਾਹਿਬ 65,000 ਰੁਪਈਆ।
65।
ਹਾਂ ਹੈਂ, ਉਹ ਫਿਰ ਤੂੰ ਦੱਸ ਦੇ ਫਿਰ ਜੋ।
ਉਹ ਚੋਂ ਕਰ ਦਈਏ, ਕਰ ਦਈਏ ਕੋਈ 60 ਦੀ? ਹਾਂ ਤੇ ਨਾ ਦੇ ਦਈਏ 60,000 ਦੀ।
ਹਾਂਜੀ, ਮਰ ਜਾਂਗੇ ਸੰਧੂ ਸਾਹਿਬ।
ਮਰ ਜਾਂਗੇ ਪਾਣੀ ਜ਼ਿਆਦਾ ਆਇਆ ਕਰਕੇ।
ਹਾਂ, ਪਾਣੀ ਦਾ ਕਰਕੇ। ਹਾਂਜੀ, 63,000 ਦੀ ਹਾਂ ਨਾ ਜਾਣ।
ਫੇਰ ਕਿੰਨੇ ਦੀ? ਬਾਹਰ ਦੀ ਦੇਣੀ ਜਾਣਾ ਹੈਂ।
ਨਹੀਂ ਸੰਧੂ ਸਾਹਿਬ, 63,000 ਦੀ।
ਚਲੋ ਠੀਕ ਹੈ, ਦੇ ਦਿਓ।
ਹਾਂਜੀ।
ਸੱਜਣੋ ਆਹ ਪਸ਼ੂ ਆ, ਦੋ ਦੰਦ, ਦੋ ਕਟੀਆਂ। ਖਰੀਦਦਾਰੀ ਕਰਿਓ। ਸਤਿ ਸ੍ਰੀ ਅਕਾਲ ਜੀ।